ਕਰ ਸਰ, ਕੀ ਨਾਮ ਹੈ ਤੁਹਾਡਾ?
ਮੇ- ਮੇਰਾ ਨਾਮ ਜੀ ਜਗਸੀਰ ਸਿੰਘ ਸੀਰਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬਲਾਕ ਪ੍ਰਧਾਨ ਸਹਿਣਾ ਜੀ।
ਅੱਜ ਤੁਸੀਂ ਡੀਸੀ ਆਫਿਸ ਬਾਹਰ ਖੜੇ ਹੋ ਸਰ, ਕੀ ਮਾਜਰਾ ਤੇ ਕੀ ਮੈਟਰ ਹੈ ਸਰ ਇਹ?
ਇਹ ਮੈਟਰ ਆ ਜੀ ਆਪਣਾ ਸਹਿਣਾ ਤੇ ਭਦੌੜ ਰੋਡ ਦੇ ਵਿੱਚ ਦੀ ਭਾਰਤਮਾਲਾ ਜਿਹੜਾ ਸੜਕ ਲੰਘਦੀ ਆ, ਇਹਦੇ ਸਬੰਧ ਦੇ ਵਿੱਚ ਪਹਿਲਾਂ ਤੋਂ ਲੱਗ ਕੇ ਵੱਖ-ਵੱਖ ਮੀਟਿੰਗਾਂ ਸਾਡੀਆਂ ਪ੍ਰ- ਪ੍ਰਸ਼ਾਸਨ ਨਾਲ, ਡੀਸੀ ਸਾਹਿਬ ਨਾਲ, ਰੋਡ ਵਾਲਿਆਂ ਨਾਲ ਵੀ ਹੋਈਆਂ। ਉਹ ਇਹ ਤੋਂ ਤੋਂ ਪਹਿਲਾਂ ਅਸੀਂ ਜਿਹੜਾ ਭਦੌੜ ਰੋਡ ਆ, ਸਹਿਣਾ ਰੋਡ ਆ, ਉਹਦੇ ਤੇ ਪੱਕਾ ਮੋਰਚਾ ਚੱਲਦਾ ਸੀਗਾ, ਪੱਕਾ ਮੋਰਚਾ ਚੱਲਦਾ ਸੀ। ਉੱਥੇ ਸਾਡੀ ਮੀਟਿੰਗ ਡੀਸੀ ਸਾਹਿਬ ਨਾਲ ਹੋਈ ਸੀ। ਉਹਦੇ ਵਿੱਚ ਇਹ ਮੰਨੇ ਸੀਗੇ ਵੀ ਜਿਹੜਾ ਤੁਸੀਂ ਇਕੱਲਾ ਕਿਸਾਨਾਂ ਤੋਂ ਸਾਈਨ ਕਰਾ ਕੇ ਦੇਣੇ ਆ, ਜਿਹੜਾ ਇਹ ਜ਼ਮੀਨ ਦਾ ਮਾਜਬਾ ਇਹਨੂੰ ਵਧਾ ਕੇ ਦੇਵਾਂਗੇ। ਤੇ ਕੁਛ ਸਾਡਾ ਤਕਰੀਬਨ ਤੁਸੀਂ ਐ ਮੰਨ ਕੇ ਚੱਲੋ ਵੀ ਜਿਹੜੇ ਤੀਹ ਕੁ ਕਿੱਲੇ ਸੀਗੇ, ਉਹਦਾ ਸਰਵਾ ਨਹੀਂ ਸੀ ਹੋਇਆ ਪਹਿਲਾਂ ਤੋਂ ਲੱਗ ਕੇ, ਜਦੋਂ ਤੋਂ ਇਹਦਾ ਮਤਲਬ ਨੋਟੀਫਿਕੇਸ਼ਨ ਜਾਰੀ ਹੋਇਆ। ਤੇ ਉਹਦਾ ਮਤਲਬ ਕਿ ਸਰਵਾ ਕਰਾ ਕੇ, ਜਿਵੇਂ ਭਗਵੰਤ ਸਿੰਘ ਦਾ ਇੱਕ ਸ਼ੈੱਡ ਸੀਗਾ, ਬੋਰ ਸੀਗਾ, ਜਾਂ ਕਈ ਸਾਥੀਆਂ ਦਾ ਹੋਰ ਵਿੱਚ ਬੋਰ ਵੀ ਆਉਂਦੇ ਆ, ਜਿਵੇਂ ਕੋਈ ਖੇਲਾਂ ਖੂਲਾਂ ਕੋਠੇ ਆਉਂਦੇ ਆ, ਉਹਨਾਂ ਦਾ ਵੀ ਅਸੀਂ ਅਹ, ਮਤਲਬ ਕਿ ਓਨਾ ਚਿਰ ਕਬਜ਼ਾ ਨਹੀਂ ਕਰਦੇ। ਇੱਕ ਮਹੀਨੇ ਦਾ ਟਾਈਮ ਬਾਉਂਡ ਹੋਇਆ ਸੀਗਾ ਵੀ ਸੋਡਾ ਇਹ ਨਾਲ ਜਾਣੀ ਕਿ ਸੈਟੀਸਫਾਈ ਕਰਕੇ ਜਿਹੜਾ ਤੁਹਾਡਾ ਬਣਦਾ ਮਾਜਬਾ ਇਹਨੂੰ ਵਧਾ ਕੇ ਤੇ ਜਿਹੜੇ ਸ਼ੈੱਡ ਆ ਗਏ ਜਾਂ ਬੋਰ ਆ ਉਹਨਾਂ ਦੇ ਪੈਸੇ ਪਵਾ ਕੇ ਅਸੀਂ ਕਬਜ਼ਾ ਫੇਰ ਲਵਾਂਗੇ। ਅਸੀਂ ਜਦੋਂ ਸਾਨੂੰ ਭਰੋਸਾ ਦੇਤਾ, ਅਸੀਂ ਉਹ ਜਿਹੜਾ ਧਰਨਾ ਭਦੌੜ ਰੋਡ ਤੇ ਚੱਲਦਾ ਸੀ ਉਹਨੂੰ ਮੁਅੱਤਲ ਕਰਤਾ ਸੀ। ਅਚਾਨਕ ਕੱਲ ਨੂੰ ਤਕਰੀਬਨ ਰਾਤ ਚਾਰ ਕੁ ਵਜੇ ਆ ਕੇ ਇਹਨਾਂ ਨੇ ਮਤਲਬ ਕਿ ਜ਼ਬਰਦਸਤੀ ਰਾਤ ਨੂੰ ਕਬਜ਼ਾ ਲਿਆ। ਕਬਜ਼ਾ ਲੈ ਕੇ ਜਿਹੜਾ ਕੋਈ ਸ਼ੈੱਡ ਸੀ, ਹੋਰ ਸੀ, ਉਹਨੂੰ ਇਹਨਾਂ ਨੇ ਢਹਿ ਢੇਰੀ ਕਰਤਾ, ਕਿਉਂਕਿ ਜਿੰਨੇ ਗਾਡਰ ਗੂਡਰ ਸੀ, ਹੋਰ ਸੀ, ਸ- ਸਲੇਟਾਂ ਸੂ- ਸਲੂਟਾਂ ਸਾਰਾ ਕੁਝ ਮਤਲਬ ਕਿ ਤੋੜਤਾ। ਇਹਦਾ ਕਰਕੇ ਅੱਜ ਅਸੀਂ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ, ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ। ਇਹਨਾਂ ਨੇ ਕਿਹਾ ਵੀ ਅਸੀਂ ਅੱਜ ਸਰਵਾ ਕਰਾ ਕੇ ਤੁਹਾਨੂੰ ਮਤਲਬ ਕਿ ਪੈਸੇ ਪਵਾ ਕੇ ਦੇਵਾਂਗੇ। ਜੇਕਰ ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਇਹ ਪੈਸੇ ਨਹੀਂ ਪਵਾਏ, ਤਾਂ ਜਿੰਨਾ ਚਿਰ ਇਹ ਪੈਸੇ ਨਹੀਂ ਪਵਾਉਂਦੇ, ਓਨਾ ਚਿਰ ਅਸੀਂ ਉੱਥੇ ਜਿਹੜਾ ਭਾਰਤਮਾਲਾ ਰੋਡ ਆ ਉਹਦੇ ਤੇ ਕੰਮ ਨਹੀਂ ਚੱਲਣ ਦੇਵਾਂਗੇ। ਤੇ ਉੱਥੇ ਪੱਕੇ ਤੌਰ ਤੇ ਜੇ ਸਾਨੂੰ ਮੋਰਚਾ ਲਾਉਣਾ ਪਿਆ, ਮੀਟਿੰਗ ਕਰਕੇ ਅਸੀਂ ਮੋਰਚਾ ਲਾਵਾਂਗੇ।
ਅੱਜ
ਕਿੰਨੇ ਕਿੱਲੇ ਜਿਹੜੀ ਅਕਵਾਇਰ ਹੋਈ ਹੈ ਜੀ?
ਜ਼ਮੀਨ ਤਕਰੀਬਨ ਦੋ ਕਿਲੋਮੀਟਰ ਦੇ ਵਿੱਚ ਇਹ ਸਾਡੇ ਸੱਤ ਕਿਸਾਨ ਆ ਜਿਨ੍ਹਾਂ ਨੇ ਪੈਸੇ ਨਹੀਂ ਚੱਕੇ। ਜਿਹੜੇ ਕਿਸਾਨਾਂ ਨੇ ਨਹੀਂ ਪੈਸੇ ਚੱਕੇ, ਮਤਲਬ ਕਿ ਰਕਬਾ ਇੰਨਾ ਇਹਨਾਂ ਦਾ, ਮਤਲਬ ਕਿ ਵਿੱਚ ਦੀ ਸੜਕ ਲੰਘ ਗਈ, ਤਕਰੀਬਨ ਦਸ ਦਸ ਪੀਸ ਹੋ ਗਏ ਜਿਹੜੇ ਜ਼ਮੀਨਾਂ ਦੇ। ਜਿਵੇਂ ਨੌਂ ਕਿੱਲੇ ਜ਼ਮੀਨ ਦੇ ਆ, ਉਹਦੇ ਪੰਜ ਪੀਸ ਇੱਧਰ ਰਹਿ ਗਏ, ਤਿੰਨ ਪੀਸ ਇੱਧਰ ਰਹਿ ਗਏ। ਕਿਸਾਨ ਕਰੂ ਤਾਂ ਕੀ ਕਰੂ? ਜਿਹੜਾ ਕਿਸਾਨਾਂ ਦਾ ਪਾਣੀ ਦਾ ਕੋਈ ਉਹ ਪ੍ਰਬੰਧ ਨਹੀਂ ਹੋਇਆ, ਆਵਾਜਾਈ ਦਾ ਕੋਈ ਪ੍ਰਬੰਧ ਨਹੀਂ ਹੋਇਆ, ਤੇ ਧੱਕੇ ਨਾਲ ਚਲੋ ਵੱਟ ਪਾਇਆ ਏ, ਕੋਈ ਗੱਲ ਨਹੀਂ, ਤੇ ਪਰ ਜਿਹੜਾ ਇਹਨਾਂ ਨੇ ਕੰਪਰੋਮਾਈਜ਼ ਕਰਿਆ ਸੀ ਪ੍ਰਸ਼ਾਸਨ ਨੇ, ਉਹ ਤੋਂ ਇਹ ਭੱਜੇ ਆ। ਜਿਹੜਾ ਸਾਡਾ ਕੰਪਰੋਮਾਈਜ਼ ਹੋਇਆ, ਜੇ ਉਹ ਨਹੀਂ ਪੂਰਾ ਕਰਦੇ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਸੰਘਰਸ਼ ਵਿੱਢਾਂਗੇ, ਕਿਉਂਕਿ ਜਿਹੜੀ ਖੇਤਾਂ ਦੀ ਲੜਾਈ ਆ, ਜ਼ਮੀਨਾਂ ਦੀ ਲੜਾਈ ਆ, ਉਹ ਤਾਂ ਫਿਰ ਜ਼ਮੀਨਾਂ 'ਚ ਹੀ ਲੜੀ ਜਾਂਦੀ ਹੁੰਦੀ।
ਠੀਕ।